ਸਭ ਤੋਂ ਪਹਿਲਾਂ ਇੱਥੋਂ ਦੇ ਇਤਿਹਾਸ ਬਾਰੇ ਜਾਣਾਂਗੇ। ਇਸ ਜਗ੍ਹਾ ਤੇ ਕਿਹਾ ਵੀ ਜਾਂਦਾ ਹੈ ਕਿ ਰਮਾਇਣ ਦੀ ਰਚਨਾ ਵੀ ਹੋਈ ਹੈ, ਹੋਰ ਕਾਫੀ ਇਤਿਹਾਸ ਜਿਹੜਾ ਹੈ ਸ਼੍ਰੀ ਰਾਮਚੰਦਰ ਜੀ ਦੇ ਪੁੱਤਰਾਂ ਨਾਲ ਜੁੜਿਆ ਹੋਇਆ।
ਪੁਰਾਣੀਆਂ ਗਰਦੌਰੀਆਂ ਨਾ ਆਪਾਂ ਪਾਵਨ ਅੰਮ੍ਰਿਤਸਰ ਦੀ ਕਢਾ ਲਈਏ, ਉਹਦੇ ਵਿੱਚ ਆਪਾਂ ਨੂੰ ਬਹੁਤ ਕੁਛ ਲੱਭਦਾ ਵਾ। ਜਿਸ ਲਈ ਰਾਜਾ ਰਾਮਚੰਦਰ ਜੀ ਨੇ ਅਸ਼ਵਮੇਧ ਜੱਗ ਦਾ ਘੋੜਾ ਛੱਡਿਆ ਸੀ, ਉਹ ਘੋੜਾ ਬਾਲਕਾਂ ਨੇ ਇੱਥੇ ਫੜ ਲਿਆ ਸੀ, ਉਹਦੀ ਚੁਣੌਤੀ ਨੂੰ ਸਵੀਕਾਰ ਕੀਤਾ ਸੀ। ਤੇ ਔਰ ਘੋੜਾ ਫੜਨ ਦਾ ਮਤਲਬ ਹੀ ਇਹੋ ਸੀ ਕਿ ਜਿਹੜੀ ਉਹਨਾਂ ਨੇ ਚੁਣੌਤੀ ਦਿੱਤੀ ਸੀ ਨਾ, ਲਿਖੀ ਦੀ ਸੀ ਉੱਥੇ, ਉਹਦੇ ਕਾਰਨ, ਕਿਉਂਕਿ ਗੁਰੂ ਦੀ ਸਿੱਖਿਆ ਇੱਕ ਐਸੀ ਸਿੱਖਿਆ ਸੀ ਕਿ ਜਿਨ੍ਹਾਂ ਨੂੰ ਆਪਾਂ ਕਹਿੰਦੇ ਨਾ ਸਰਬ ਸ਼ਕਤੀਆਂ ਦੇ ਮਾਲਕ ਪਰਮਾਤਮਾ ਭਗਵਾਨ ਵਾਲਮੀਕੀ ਜੀ ਨੇ ਦੋ ਬਾਲਕਾਂ ਨੂੰ ਉਹ ਸਰਬ ਸ਼ਕਤੀਆਂ ਦੇ ਮਾਲਕ ਬਣਾਤਾ। ਤੁਸੀਂ ਦੇਖੋ ਕਿ ਇੱਕ ਤਰਫ ਲਾਖੋਂ ਤੀਰ, ਇੱਕ ਤਰਫ ਲਵ ਕੁਸ਼ ਵੀਰ, ਔਰ ਲਵ ਕੁਸ਼ ਦੋਨੋਂ ਹੀ ਉਹਨਾਂ ਸਾਰਿਆਂ ਤੇ ਭਾ ਭਾਰੀ ਪੈ ਗਏ ਸੀ। ਪਰਮਾਤਮਾ ਭਗਵਾਨ ਵਾਲਮੀਕੀ ਜੀ ਦੀ ਜਿਹੜੀ ਸਿੱਖਿਆ ਸੀ ਨਾ, ਉਹਨਾਂ ਕੋਲੋਂ ਸਿੱਖਿਆ ਦਾ ਇੱਕ ਕਵਚ ਸੀ। ਕਵਚ ਸਮਝੇ, ਸ਼ਬਦ ਜਿਹਨੂੰ ਕਹਿੰਦੇ ਆ, ਗੁਰੂ ਸ਼ਬਦ ਇੱਕ ਬੜੀ ਤਾਕਤ ਆ। ਉਹਨਾਂ ਬੱਚਿਆਂ ਨੇ ਦਰਸਾਇਆ ਕਿ ਗੁਰੂ ਦੇ ਅੱਗੇ ਹਰ ਚੀਜ਼ ਜਿਹੜੀ ਹੈ ਨਾ ਉਹ ਤੁੱਛ ਵਾ। ਜਿਸ ਤਰ੍ਹਾਂ ਕਿ ਜੋ ਯੁੱਧ ਹੋ ਰਿਹਾ ਸੀ, ਉਹ ਕੀ ਕਹਿ ਰਹੇ ਸੀ? ਜੈ ਸ਼੍ਰੀ ਰਾਮ, ਠੀਕ ਹੈ। ਇੱਧਰੋਂ ਲਵ ਕੁਸ਼ ਇੱਕੋ ਹੀ ਗੱਲ ਕਰਦੇ ਸੀ, ਜੈ ਗੁਰੂਦੇਵ।
ਸੋ ਹੁਣ ਗੱਲ RAM MANDIR ਦੀ ਕਰਦੇ ਹਾਂ। ਬਾਈ ਤਰੀਕ ਨੂੰ ਉਦਘਾਟਨ ਹੋਣ ਜਾ ਰਿਹਾ ਹੈ। ਸੋ ਕਾਫੀ ਮਾਣ ਵਾਲੀ ਗੱਲ ਹੈ, ਤੁਹਾਨੂੰ ਵੀ AMITSAR ਸ਼ਹਿਰ ਦੇ ਵਿੱਚੋਂ ਸੱਦਾ ਪੱਤਰ ਦਿੱਤਾ ਗਿਆ, ਉੱਥੇ ਜਾਣ ਦਾ ਮੌਕਾ ਵੀ ਮਿਲ ਰਿਹਾ ਹੈ, ਉਸ ਪਾਵਨ ਪਵਿੱਤਰ ਧਰਤੀ ਤੇ ਵੀ ਪਹੁੰਚੋਗੇ। ਅਦਾਲਤ ਦਾ ਫੈਸਲਾ ਜਿਹੜਾ ਹੋਇਆ, ਉਸ ਤੋਂ ਬਾਅਦ ਹੁਣ RAM MANDIR ਤਿਆਰ ਹੋਇਆ ਆ। ਸੋ ਕਿੱਦਾਂ ਮੰਨਦੇ ਹੋ RAM MANDIR ਨੂੰ ਲੈ ਕੇ ਜਿਹੜੀਆਂ ਇੰਨਾ ਸੰਘਰਸ਼ ਕਰਨਾ ਪਿਆ, ਕਾਫੀ ਲੋਕਾਂ ਨੂੰ ਵੀ ਕਰਨਾ ਪਿਆ, ਸਰਕਾਰ ਨੂੰ ਵੀ ਕਰਨਾ ਪਿਆ, ਸੋ ਕਿੱਦਾਂ ਦੇਖਦੇ ਹੋ?
ਜਿਹੜਾ ਸੰਘਰਸ਼ ਹੈ ਨਾ, ਜੀਵਨ ਦਾ ਇੱਕ ਲਕਸ਼ ਹੁੰਦਾ ਇਹ ਨਾ, ਜੇ ਰੁਕਾਵਟਾਂ ਵੀ ਕਿਸੇ ਚੀਜ਼ 'ਚ ਪੈਂਦੀਆਂ ਤਾਂ ਬਣਾਵਟਾਂ ਵੀ ਪੈਂਦੀਆਂ, ਤੇ ਅੱਜ ਉਹ ਬਣਾਵਟ ਬਣ ਕੇ ਸਾਹਮਣੇ ਆ ਗਿਆ। ਔਰ ਉਹਦੀ ਨਿਗਾਹ ਜਿੱਥੇ ਹੁੰਦੀ ਹੈ ਨਾ, ਹੈ ਨਾ, ਇੱਕ ਓਂਕਾਰ ਤੇ ਉਹ ਨਿਗਾਹ ਬਹੁਤ ਬਹੁਤ ਮਹਾਨ ਆ।
ਬਾਈ ਤਰੀਕ ਨੂੰ Ayodhya ਦੇ ਵਿੱਚ Ram MANDIR ਦਾ ਉਦਘਾਟਨ ਹੋਣ ਜਾ ਰਿਹਾ ਹੈ, ਜਿੱਥੇ ਅਲੱਗ-ਅਲੱਗ ਸ਼ਹਿਰਾਂ ਦੇ ਲੋਕਾਂ ਨੂੰ ਸੱਦਾ ਪੱਤਰ ਦਿੱਤੇ ਜਾ ਰਹੇ ਹੈਗੇ ਨੇ। ਉੱਥੇ ਹੀ ਅੰਮ੍ਰਿਤਸਰ ਦੇ ਪਾਵਨ ਵਾਲਮੀਕੀ ਤੀਰਥ ਦੇ ਪ੍ਰਮੁੱਖ ਸੇਵਾਦਾਰ ਪਰਮਹੰਸ ਸਵਾਮੀ ਮਹੰਤ ਬਬਲਾ ਦਾਸ ਜੀ ਨੂੰ ਵੀ ਸੱਦਾ ਪੱਤਰ ਜਾਰੀ ਹੋਇਆ ਹੈ। ਸੋ ਦੱਸ ਦਈਏ ਕਿ ਇਸ ਵਕਤ ਪਾਵਨ ਪਵਿੱਤਰ ਸਥਾਨ ਰਾਮ ਤੀਰਥ ਮੌਜੂਦ ਹੈਗੇ ਆ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਸੋ ਇਹ ਕਿਹਾ ਜਾਂਦਾ ਕਿ ਸੋਨੇ ਦੀ ਮੂਰਤੀ ਜਿਹੜੀ ਹੈਗੀ ਹੈ ਇਸ ਜਗ੍ਹਾ 'ਤੇ ਤਿਆਰ ਕੀਤੀ ਗਈ। ਅੱਠ ਸੌ ਕਿਲੋ ਸੋਨਾ ਕਰੀਬ ਜਿਹੜਾ ਇਸ ਦੇ ਮੂਰਤ ਨਾਲ ਤਿਆਰ ਹੋਇਆ ਹੋਇਆ। ਸੋ ਆਪਾਂ ਜ਼ਰੂਰ ਇਸ ਇਸ 'ਤੇ ਸਥਾਨ ਬਾਰੇ ਹੋਰ ਇਤਿਹਾਸ ਜਿਹੜੀ ਆ ਉਹ ਜ਼ਰੂਰ ਪੁੱਛਾਂਗੇ। ਸਾਡੇ ਨਾਲ ਮਹੰਤ ਜੀ ਮੌਜੂਦ ਹੈਗੇ ਆ। ਸਭ ਤੋਂ ਪਹਿਲਾਂ ਸਵਾਗਤ ਕਰਦਾ ਤੁਹਾਡਾ scroll punjab ਤੇ।
ਜੈ ਵਾਲਮੀਕੀ ਜੀ। ਅਸੀਂ ਵੀ ਆਪ ਜੀ ਨੂੰ ਸਾਧੂ ਆਸ਼ੀਰਵਾਦ ਦਿੰਦੇ ਹਾਂ, ਕਿਉਂਕਿ ਜਿਸ ਪਾਕ ਤੀਰਥ ਦੀ ਆਪ ਜੀ ਗੱਲ ਕਰਦੇ ਆ, ਆਪ ਦੁਨੀਆ ਦੇ ਵਿੱਚ ਉਹ ਆਵਾਜ਼ ਬਣ ਕੇ ਜਾ ਰਹੇ ਆ ਕਿ ਜਿਸ ਤਰ੍ਹਾਂ ਸੂਰਜ ਸੰਸਾਰ ਦੇ ਅੰਧਕਾਰ ਕੋ ਮਿਟਾ ਕਰ ਰੋਸ਼ਨੀ ਦਿੰਦਾ, ਉਸੇ ਤਰ੍ਹਾਂ ਤੁਹਾਡੇ ਦੁਆ- ਦੁਆਰਾ, ਤੁਹਾਡੇ ਚੈਨਲ ਦੇ ਦੁਆਰਾ ਪਰਮਾਤਮਾ ਭਗਵਾਨ ਵਾਲਮੀਕੀ ਜੀ ਦੇ ਇਤਿਹਾਸ ਦੇ ਬਾਰੇ ਆਪ ਜੀ ਪੁੱਛਣ ਆਏ ਹੋ, ਜੋ ਤੁਹਾਡਾ ਸਵਾਗਤ ਹੈ।
ਜੀ
ਤੁਸੀਂ ਜੋ ਪੁੱਛਣਾ ਚਾਹੁੰਦੇ ਹੋ ਪੁੱਛੋ।
ਜੀ ਸਭ ਤੋਂ ਪਹਿਲਾਂ ਇੱਥੋਂ ਦੇ ਇਤਿਹਾਸ ਬਾਰੇ ਜਾਣਾਂਗੇ। ਇਸ ਜਗ੍ਹਾ 'ਤੇ ਕਿਹਾ ਵੀ ਜਾਂਦਾ ਹੈ ਕਿ ਰਮਾਇਣ ਦੀ ਰਚਨਾ ਵੀ ਹੋਈ ਹੈ, ਹੋਰ ਕਾਫੀ ਇਤਿਹਾਸ ਜਿਹੜਾ ਆ ਸ਼੍ਰੀ ਰਾਮਚੰਦਰ ਜੀ ਦੇ ਪੁੱਤਰਾਂ ਨਾਲ ਜੁੜਿਆ ਹੋਇਆ।
ਹਾਂਜੀ, ਕਿਉਂਕਿ ਜਿਹੜੀ ਪੁਰਾਣੀਆਂ ਗਰਦੌਰੀਆਂ ਨਾ ਆਪਾਂ ਪਾਵਨ ਅੰਮ੍ਰਿਤਸਰ ਦੀ ਕਢਾ ਲਈਏ, ਉਹਦੇ ਵਿੱਚ ਆਪਾਂ ਨੂੰ ਬਹੁਤ ਕੁਛ ਲੱਭਦਾ ਵਾ। ਲੱਭਦਾ ਮਤਲਬ ਜਿਹੜਾ ਜਿਸ ਲਈ ਰਾਜਾ ਰਾਮਚੰਦਰ ਜੀ ਨੇ ਅਸ਼ਵਮੇਧ ਜੱਗ ਦਾ ਘੋੜਾ ਛੱਡਿਆ ਸੀ, ਉਹ ਘੋੜਾ ਬਾਲਕਾਂ ਨੇ ਇੱਥੇ ਫੜ ਲਿਆ ਸੀ, ਉਹਦੀ ਚੁਣੌਤੀ ਨੂੰ ਸਵੀਕਾਰ ਕੀਤਾ ਸੀ।
ਜੀ। ਹੂੰ
ਤੇ ਔਰ ਘੋੜਾ ਫੜਨ ਦਾ ਮਤਲਬ ਹੀ ਇਹੋ ਸੀ ਕਿ ਜਿਹੜੀ ਉਹਨਾਂ ਨੇ ਚੁਣੌਤੀ ਦਿੱਤੀ ਸੀ ਨਾ, ਲਿਖੀ ਦੀ ਸੀ ਉੱਥੇ, ਉਹਦੇ ਕਾਰਨ, ਕਿਉਂਕਿ ਗੁਰੂ ਦੀ ਸਿੱਖਿਆ ਇੱਕ ਐਸੀ ਸਿੱਖਿਆ ਸੀ ਕਿ ਜਿਨ੍ਹਾਂ ਨੂੰ ਆਪਾਂ ਕਹਿੰਦੇ ਨੇ ਸਰਵ ਸ਼ਕਤੀਆਂ ਦੇ ਮਾਲਕ ਪਰਮਾਤਮਾ ਭਗਵਾਨ ਵਾਲਮੀਕੀ ਜੀ ਨੇ ਦੋ ਬਾਲਕਾਂ ਨੂੰ ਉਹ ਸਰਵ ਸ਼ਕਤੀਆਂ ਦੇ ਮਾਲਕ ਬਣਾ ਦਿੱਤਾ।
ਹੂੰ ਹੂੰ
ਇਹ ਗੁਰੂ ਤੋਂ ਸਿਵਾਏ ਕੋਈ ਵੀ ਕਿਰਪਾ ਨਹੀਂ ਹੋ ਸਕਦੀ, ਗੁਰੂ ਦੀ ਕਿਰਪਾ ਦੇ ਦੁਆਰਾ ਇਹ ਸਭ ਕੁਛ ਹੋਇਆ। ਤੁਸੀਂ ਦੇਖੋ ਕਿ ਇੱਕ ਤਰਫ ਲਾਖੋਂ ਤੀਰ, ਇੱਕ ਤਰਫ ਲਵ ਕੁਸ਼ ਵੀਰ, ਔਰ ਲਵ ਕੁਸ਼ ਦੋਨੋਂ ਹੀ ਉਹਨਾਂ ਸਾਰਿਆਂ 'ਤੇ ਭਾ ਭਾਰੀ ਪੈ ਗਏ ਸੀ, ਸਾਰਿਆਂ ਨੂੰ ਢਾਹ ਢੇਰੀ ਕਰਤਾ, ਠੀਕ ਹੈ।
ਜੀ ਹੂੰ
ਔਰ ਦੇਖੋ ਵੀ ਕੀ ਕਾਰਨ ਸੀ ਕਿ ਗੁਰੂ ਦੀ ਕਿਰਪਾ ਸੀ, ਪਰਮਾਤਮਾ ਭਗਵਾਨ ਵਾਲਮੀਕੀ ਜੀ ਦੀ ਜਿਹੜੀ ਸਿੱਖਿਆ ਸੀ ਨਾ, ਉਹਨਾਂ ਕੋਲੋਂ ਸਿੱਖਿਆ ਦਾ ਇੱਕ ਕਵਚ ਸੀ। ਕਵਚ ਸਮਝੇ, ਸ਼ਬਦ ਜਿਹਨੂੰ ਕਹਿੰਦੇ ਆ, ਗੁਰੂ ਸ਼ਬਦ ਇੱਕ ਬੜੀ ਤਾਕਤ ਆ।
ਹੂੰ ਜੀ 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 ਬਿਲਕੁਲ।
ਉਹਨਾਂ ਬੱਚਿਆਂ ਨੇ ਦਰਸਾਇਆ ਕਿ ਗੁਰੂ ਦੇ ਅੱਗੇ ਹਰ ਚੀਜ਼ ਜਿਹੜੀ ਹੈ ਨਾ ਉਹ ਤੁੱਛ ਵਾ। ਜਿਸ ਤਰ੍ਹਾਂ ਕਿ ਜੋ ਯੁੱਧ ਹੋ ਰਿਹਾ ਸੀ, ਉਹ ਕੀ ਕਹਿ ਰਹੇ ਸੀ? ਜੈ ਸ਼੍ਰੀ ਰਾਮ, ਠੀਕ ਹੈ। ਇੱਧਰੋਂ ਲਵ ਕੁਸ਼ ਇੱਕੋ ਹੀ ਗੱਲ ਕਰਦੇ ਸੀ, ਜੈ ਗੁਰੂਦੇਵ।
ਜੀ।
ਯਾਨੀ ਕਿ ਗੁਰੂ ਦੀ ਸ਼ਕਤੀ ਜਿਹੜੀ ਨਾ ਉਹ ਪਰਮ ਸ਼ਕਤੀ ਆ, ਸਭ ਤੋਂ ਉੱਤਮ ਅਤੇ ਸਭ ਤੋਂ ਮਹਾਨ ਆ।
ਬਿਲਕੁਲ ਬਿਲਕੁਲ। ਹੂੰ।
ਅਤੇ ਜਿਹੜਾ ਗੱਲਾਂ ਤੁਸੀਂ ਕਰਦੇ ਆ ਕਿ ਇੱਥੇ ਭਗਵਾਨ ਵਾਲਮੀਕੀ ਮਹਾਰਾਜ ਨੇ ਰਮਾਇਣ ਦੀ ਰਚਨਾ ਕੀਤੀ, ਰਮਾਇਣ ਦੀ ਰਚਨਾ ਕੀਤੀ ਉਹਨਾਂ ਤਮਸਾ ਨਦੀ 'ਤੇ।
ਜੀ। ਓਕੇ।
ਤਮਸਾ ਨਦੀ 'ਤੇ ਰਮਾਇਣ ਦੀ ਰਚਨਾ ਕੀਤੀ। ਜਿਸ ਵੇਲੇ ਭਰਦਵਾਜ ਮੁਨੀ ਨੇ ਆਤਮ ਤੱਤਵ ਬ੍ਰਹਮ ਗਿਆਨ ਪ੍ਰਾਪਤ ਕਰਨ ਵਾਸਤੇ ਕੀਤਾ, ਉਸ ਵੇਲੇ ਫਿਰ ਉਹਨਾਂ ਨੇ ਦੱਸਿਆ ਕਿ ਰਮਾਇਣ ਇਸ ਤਰ੍ਹਾਂ ਵਾ।
ਹੂੰ।
ਫਿਰ ਉਹ ਇਸ ਜਗ੍ਹਾ 'ਤੇ ਉੱਤੇ ਯੂਨੀਵਰਸਿਟੀ ਜਿਹਨਾਂ ਨੂੰ ਕਹਿ ਸਕਦੇ ਨਾ ਆਪਾਂ, ਅੱਜ ਯੂਨੀਵਰਸਿਟੀ ਕਹਿੰਦੇ ਆ, ਉਸ ਸਮੇਂ ਦੀਆਂ ਇਹ ਆਸ਼ਰਮ ਹੋਇਆ ਕਰਦੇ ਸੀ, ਜਿੱਥੇ ਕਿ ਬਜ਼ੁਰਗਾਂ ਨੂੰ ਜਾਂ ਜਿਹੜੇ ਰਾਜੇ ਮਹਾਰਾਜੇ ਆ ਕੇ ਉਹਨਾਂ ਕੋਲ ਆਤਮ ਤੱਤਵ ਬ੍ਰਹਮ ਗਿਆਨ ਦੀ ਪ੍ਰਾਪਤੀ ਕਰਦੇ ਸੀ।
ਜੀ।
ਇਹੋ ਜਿਹੇ ਕਈ ਆਸ਼ਰਮ ਉਹਨਾਂ ਦੇ ਇਸ ਇੰਡੀਆ ਦੇ ਵਿੱਚ ਹੀ ਔਰ ਬਾਹਰਲੀ ਕੰਟਰੀਆਂ 'ਚ ਵੀ ਆ, ਜਿਹਨਾਂ ਦਾ ਪ੍ਰਮਾਣ ਵੀ ਕਈ ਜਗ੍ਹਾ 'ਤੇ ਮਿਲਦੇ ਪਏ ਆ।
ਜੀ।
ਸੋ ਇਹ ਚੀਜ਼ ਜਿਹੜੀ ਭਗਵਾਨ ਵਾਲਮੀਕੀ ਦੀ ਮਹਾਰਾਜ ਦੀ, ਉਹ ਸ਼ਿਕਸ਼ਾ ਦਾ ਗਿਆਨ ਦਿੰਦੇ ਸੀ, ਜਿੱਦਾਂ ਲਵ ਕੁਸ਼ ਨੂੰ, ਜਿਸ ਤਰ੍ਹਾਂ ਰਾਜੇ ਮਹਾਰਾਜੇ ਰਾਜਾ ਅਰਿਸ਼ਟ ਨੇਮੀ ਹੋਏ, ਇਹਨਾਂ ਰਿਸ਼ੀ ਭਰਦਵਾਜ ਮੁਨੀ ਹੋਏ, ਸਪਤ ਰਿਸ਼ੀ ਮੁਨੀਆਂ ਨੂੰ ਤੁਸੀਂ ਦੇਖੋ ਕਿ ਉਹ ਜਦੋਂ ਆਪਾਂ ਪੂਰੀ ਸਟੱਡੀ ਕਰਨੇ ਨਾ, ਫਿਰ ਉਹ ਜਿਹੜੇ ਸਪਤ ਰਿਸ਼ੀਆਂ ਨੇ ਜਿਹੜੇ ਤਿੰਨਾਂ ਲੋਕਾਂ 'ਚ ਚਾਰ ਕੂੰਟ, ਚੌਦਾਂ ਭਵਨ, ਸੱਤ ਦੀਪ, ਨੌ ਖੰਡ ਦੇ ਵਿੱਚ ਜਿਨ੍ਹਾਂ ਦੇ ਅੱਜ ਆਪਾਂ ਸੰਸਕਾਰਾਂ ਨੂੰ ਅਪਣਾ ਕੇ ਚੱਲਦੇ ਹਾਂ, ਚੰਗੇ ਸੰਸਕਾਰਾਂ ਦੀ, ਉਹ ਉਹਨਾਂ ਨੇ ਉੱਥੋਂ ਹੀ ਲਿੱਤੇ ਸੀ ਭਗਵਾਨ ਵਾਲਮੀਕੀ ਦੇ ਕੋਲੋਂ।
ਹੂੰ। ਜੀ ਜੀ ਬਿਲਕੁਲ। ਹੂੰ।
ਹਾਂ, ਹੋਰ ਤੁਹਾਡਾ ਕੀ ਸਵਾਲ ਆ?
ਸੋ ਹੁਣ ਗੱਲ RAM MANDIR ਦੀ ਕਰਦੇ ਹਾਂ। ਬਾਈ ਤਰੀਕ ਨੂੰ ਉਦਘਾਟਨ ਹੋਣ ਜਾ ਰਿਹਾ ਆ। ਸੋ ਕਾਫੀ ਮਾਣ ਵਾਲੀ ਗੱਲ ਹੈ, ਤੁਹਾਨੂੰ ਵੀ ਅ, ਅੰਮ੍ਰਿਤਸਰ ਸ਼ਹਿਰ ਦੇ ਵਿੱਚੋਂ ਸੱਦਾ ਪੱਤਰ ਦਿੱਤਾ ਗਿਆ, ਉੱਥੇ ਜਾਣ ਦਾ ਮੌਕਾ ਵੀ ਮਿਲ ਰਿਹਾ ਆ, ਉਸ ਪਾਵਨ ਪਵਿੱਤਰ ਧਰਤੀ 'ਤੇ ਵੀ ਪਹੁੰਚੋਗੇ। ਸੋ ਬੜੀਆਂ ਅ, ਗੱਲਾਂ ਹੋਈਆਂ RAM MANDIR ਨੂੰ ਲੈ ਕੇ, ਕਾਫੀ ਲੰਬੇ ਸਮੇਂ ਤੋਂ ਨਿਰਮਾਣ ਹੋ ਰਿਹਾ ਸੀਗਾ, ਅਦਾਲਤ ਦਾ ਫੈਸਲਾ ਜਿਹੜਾ ਹੋਇਆ ਉਸ ਤੋਂ ਬਾਅਦ ਹੁਣ RAM MANDIR ਤਿਆਰ ਹੋਇਆ ਆ। ਸੋ ਕਿੱਦਾਂ ਮੰਨਦੇ ਹੋ RAM MANDIR ਨੂੰ ਲੈ ਕੇ ਜਿਹੜੀਆਂ ਇੰਨਾ ਸੰਘਰਸ਼ ਕਰਨਾ ਪਿਆ, ਕਾਫੀ ਲੋਕਾਂ ਨੂੰ ਵੀ ਕਰਨਾ ਪਿਆ, ਸਰਕਾਰ ਨੂੰ ਵੀ ਕਰਨਾ ਪਿਆ, ਸੋ ਕਿੱਦਾਂ ਦੇਖਦੇ ਹੋ?
ਜਿਹੜਾ ਸੰਘਰਸ਼ ਹੈ ਨਾ, ਜੀਵਨ ਦਾ ਇੱਕ ਲਕਸ਼ ਹੁੰਦਾ ਇਹ ਨਾ, ਜੇ ਰੁਕਾਵਟਾਂ ਵੀ ਕਿਸੇ ਚੀਜ਼ 'ਚ ਪੈਂਦੀਆਂ ਤਾਂ ਬਣਾਵਟਾਂ ਵੀ ਪੈਂਦੀਆਂ, ਅਤੇ ਅੱਜ ਉਹ ਬਣਾਵਟ ਬਣ ਕੇ ਸਾਹਮਣੇ ਆ ਗਿਆ, ਠੀਕ ਹੈ ਨਾ।
ਹੂੰ। ਜੀ। ਬਿਲਕੁਲ।
ਔਰ RAM MANDIR ਦੀ ਜਿਹੜੀ ਗੱਲ ਤੁਸੀਂ ਕਰਦੇ, Ayodhya ਦੀ ਸਾਨੂੰ ਸੱਦਾ ਪੱਤਰ ਆਇਆ, ਇਸ ਚੀਜ਼ ਵਾਸਤੇ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਹਾਂ, ਸਰਕਾਰ ਦਾ ਵੀ, ਮੋਦੀ ਸਰਕਾਰ ਦਾ ਔਰ ਯੋਗੀ ਸਰਕਾਰ ਦਾ, ਜਿਨ੍ਹਾਂ ਨੇ ਸਾਨੂੰ ਇਸ ਲਾਇਕ ਸਮਝਿਆ ਕਿ ਉਸ ਪਾਵਨ ਜਗ੍ਹਾ ਦੇ ਉੱਤੇ ਜਾ ਕੇ ਅਸੀਂ ਵੀ ਉਹਦੇ ਵਿੱਚ ਹਿੱਸਾ ਬਣ ਜਾਈਏ।
ਹੂੰ। ਜੀ। ਜੀ। ਸ਼ਾਮਲ ਹੋਵੋਗੇ, ਬਿਲਕੁਲ।
ਔਰ ਇਹ ਚੀਜ਼ਾਂ ਜਿਹੜੀਆਂ ਨਾ ਸਾਨੂੰ ਇੱਕ ਤਾਂ ਖੁਸ਼ੀ ਦੀ ਲਹਿਰ, ਜਿਹੜੀ ਅੰਦਰੂਨੀ ਰੂਹਾਨੀਅਤ ਖੁਸ਼ੀ ਹੁੰਦੀ ਆ ਬੰਦੇ ਦੇ ਅੰਦਰ, ਪਤਾ ਲੱਗਦਾ ਕਿ ਜਿਹੜੀ ਸੇਵਾ ਤੁਸੀਂ ਦੇਖਿਆ ਹੈ ਅੱਜ, ਇਹ ਨਾ ਤੁਸੀਂ ਦੇਖਦੇ ਪਏ ਆ, ਇਹੋ ਸੇਵਾ ਸਾਡੀ ਨਿਰੰਤਰ ਚੱਲਦੀ ਆ।
ਹੂੰ। ਜੀ। ਜੀ, ਕਿੰਨੇ ਲੰਬੇ ਸਮੇਂ ਤੋਂ ਚੱਲ ਰਹੀ ਸੇਵਾ ਤੁਹਾਡੀ?
ਸੋ ਇਹ ਜਦੋਂ ਦਾ ਮੰਦਰ ਦੀ ਸਥਾਪਨਾ ਹੋਈ ਨਾ, ਮੂਰਤੀ ਦੀ ਸਥਾਪਨਾ ਹੋਈ ਆ ਦੋ ਹਜ਼ਾਰ ਸੋਲਾਂ 'ਚ, ਉਦੋਂ ਤੋਂ ਹੀ ਨਿਰੰਤਰ ਚੱਲਦੀ ਰਹੀ ਆ।
ਹੂੰ। ਜੀ। ਜੀ।
ਦੋ ਹਜ਼ਾਰ ਸੋਲਾਂ ਤੋਂ ਬਾਅਦ ਇਹ ਚੱਲਦੀ ਪਈ ਆ। ਇਸ ਜਗ੍ਹਾ ਦੇ ਉੱਤੇ ਜੇ ਅਸੀਂ ਸੋਚਿਆ ਜੇ ਅਸੀਂ ਨਾ ਕਰਾਂਗੇ ਤਾਂ ਕੌਣ ਕਰੇਗਾ, ਕਰਨਾ ਤਾਂ ਪੈਣਾ ਹੀ ਆ।
ਬਿਲਕੁਲ।
ਲੇਕਿਨ ਸਵਾਰਥ ਨਾਲ ਨਹੀਂ ਕੀਤਾ, ਪਰਮਾਰਥ ਨਾਲ ਕੀਤਾ।
ਹੂੰ।
ਸੇਵਾ ਭਾਵਨਾ ਦਾ ਫਲ ਜਿਹੜਾ ਹੁੰਦਾ ਉਹ ਅੱਜ ਤੁਹਾਡੇ ਸਾਹਮਣੇ ਆ ਕਿ ਜਿਹੜਾ ਆਪਾਂ ਨੂੰ ਲੈਟਰ ਆਇਆ ਹੈ ਨਾ, ਇਹ ਲੈਟਰ ਆਉਣਾ ਇੰਨੀ ਦੁਨੀਆ ਦੇ ਵਿੱਚੋਂ ਬਿਲਕੁਲ ਡਿਫਰੈਂਟ ਗੱਲ ਹੁੰਦੀ ਆ, ਠੀਕ ਹੈ।
ਹੂੰ। ਹੂੰ। ਬਿਲਕੁਲ ਬਿਲਕੁਲ।
ਔਰ ਉਹਦੀ ਨਿਗਾਹ ਜਿੱਥੇ ਹੁੰਦੀ ਹੈ ਨਾ, ਹੈ ਨਾ, ਇੱਕ ਓਂਕਾਰ ਦੀ ਉਹ ਇੰਨੀ ਬਹੁਤ ਬਹੁਤ ਮਹਾਨ ਆ।
ਬਿਲਕੁਲ। ਅੱਛਾ, ਇੱਥੇ ਨਾ ਜ਼ਿਕਰ ਇਹ ਵੀ ਕਰੂੰਗਾ, ਜਦੋਂ RAM MANDIR ਦਾ ਨਿਰਮਾਣ ਹੋਣਾ ਸੀਗਾ, ਕਈ ਲੋਕਾਂ ਵੱਲੋਂ ਵੀ ਸਵਾਲ ਚੁੱਕੇ ਗਏ, ਕਈ ਹੋਰ ਵੀ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਕਹਿ ਲਈਏ, ਜਿਨ੍ਹਾਂ ਵੱਲੋਂ ਇਹ ਗੱਲਾਂ ਹੁੰਦੀਆਂ ਸੀਗੀਆਂ ਕਿ ਜੇਕਰ ਇੰਨਾ ਪੈਸਾ ਆਪਾਂ RAM MANDIR 'ਤੇ ਲਗਾ ਰਹੇ ਹਾਂ, ਇਹੀ ਜੇਕਰ ਆਪਾਂ ਬੱਚਿਆਂ ਦੀ ਸਿੱਖਿਆ ਵੱਲ ਲਗਾਈਏ ਜਾਂ ਕਿਸੇ ਚੰਗੇ ਪਾਸੇ ਲਗਾਈਏ ਜਿਨ੍ਹਾਂ ਨੂੰ ਲੋੜ ਹੈ ਪੈਸਾ ਦੀ, ਕਿਤੇ ਉਹ ਜ਼ਿਆਦਾ ਵਧੀਆ ਨਹੀਂ ਸੀਗਾ?
ਵਧੀਆ ਤੇ ਹਰ ਕੰਮ ਆ ਜੀ। ਦੇਖੋ ਜੀ, ਜੇ ਅੱਜ ਉਹ ਮੰਦਿਰ ਵੀ ਬਣ ਗਿਆ, ਮੰਨ ਲਓ ਕਿ ਉਸ ਮੰਦਿਰ ਦੇ ਵਿੱਚ ਜਿਹੜੇ ਸ਼ਿਕਸ਼ਿਤ ਬਣ ਕੇ ਆਉਣਗੇ, ਪ੍ਰਚਾਰਕ ਬਣਨਗੇ, ਸੰਤ ਬਣ ਕੇ ਆਉਣਗੇ, ਉਹ ਵੀ ਪੜ੍ਹੇ ਲਿਖੇ ਹੋਣਗੇ, ਅਨਪੜ੍ਹ ਤਾਂ ਹੋਣਗੇ ਨਹੀਂ।
ਬਿਲਕੁਲ ਬਿਲਕੁਲ। ਜੀ।
ਔਰ ਪੂਰੀ ਦੁਨੀਆ ਦੇ ਵਿੱਚ ਜਿਸਲੇ ਇਹ ਚੀਜ਼ ਦਾ ਪ੍ਰਚਾਰ ਜਾਏਗਾ, ਰਮਾਇਣ ਦਾ ਪ੍ਰਚਾਰ ਜਾਏਗਾ ਕਿ ਇਹ ਰਾਮ ਜੀ ਦਾ ਮੰਦਿਰ, ਉਹ ਰਮਾ ਜਿੰਨਾ ਮਰਿਆਦਾ ਪੁਰਸ਼ੋਤਮ ਕਿਹਾ ਜਾਂਦਾ, ਜਿਨ੍ਹਾਂ ਨੇ ਆਪਣੇ ਮਾਤਾ ਪਿਤਾ ਦੀ ਆਗਿਆ ਨੂੰ ਪਾਲਣ ਕੀਤਾ ਔਰ ਆਗਿਆ ਦਾ ਪਾਲਣ ਕਰਕੇ ਤੇ ਉਹਨਾਂ ਨੇ ਅੱਜ ਪੁਰਸ਼ੋਤਮ ਬਣ ਗਏ।
ਜੀ।
ਤਾਂ ਪੁਰਸ਼ੋਤਮ ਦਾ ਮਤਲਬ ਹੁੰਦਾ ਪਰਿਪੂਰਨ। ਪਰਿਪੂਰਨ ਜਿਹੜਾ ਹੁੰਦਾ, ਇਹ ਵੀ ਇੱਕ ਸ਼ਿਕਸ਼ਾ ਦਾ ਕੇਂਦਰ ਹੀ ਆ।
ਬਿਲਕੁਲ।
ਅਤੇ ਜਿਹੜੀ ਸਾਨੂੰ ਸ਼ਿਕਸ਼ਾ ਮਿਲਦੀ ਆ ਵੀ ਆਪਾਂ ਕਿਹੜੇ ਸੰਸਕਾਰਾਂ ਨੂੰ ਅਪਣਾਉਣਾ। ਰਾਮ ਜੀ ਦਾ ਜਿਹੜੇ ਸੰਸਕਾਰ ਸੀ, ਭਰਤ ਦਾ ਕੀ ਸੰਸਕਾਰ ਸੀ, ਜਿੱਦਾਂ ਕਿ ਭਰਤ ਭਰਾ ਕਿੱਦਾਂ ਦੇ ਹੁੰਦੇ ਆ, ਲਕਸ਼ਮਣ ਦੇ ਸੰਸਕਾਰ ਕਿਹੋ ਜਿਹੇ ਸੀ, ਚਾਰਾਂ ਭਰਾਵਾਂ ਦੇ ਆਪਣੇ ਪਰਿਵਾਰ ਦੇ ਵਿੱਚ ਇੱਕ ਸਾਨੂੰ ਸ਼ਿਕਸ਼ਾ ਮਿਲਦੀ ਆ ਸੰਸਾਰਿਕ ਲੋਕਾਂ ਨੂੰ ਵੀ ਰਮਾਇਣ ਸਾਨੂੰ ਕੀ ਸ਼ਿਕਸ਼ਾ ਦਿੰਦੀ ਆ ਕਿ ਪਰਿਵਾਰ ਹੋਵੇ ਤਾਂ ਕਿਸ ਤਰ੍ਹਾਂ ਦਾ ਹੋਵੇ, ਹੈ ਨਾ, ਦੁਸ਼ਮਣ ਹੋਵੇ, ਸ਼ਤਰੂ ਹੋਵੇ ਤਾਂ ਉਹ ਕਿੱਦਾਂ ਦਾ ਹੋਵੇ, ਯਾਨੀ ਕਿ ਉਹ ਰਾਮ ਦੇ ਬਾਰੇ ਦੱਸਿਆ।
ਬਿਲਕੁਲ। ਜੀ। ਹੂੰ।
ਹਰ ਚੀਜ਼ ਦੇ ਵਿੱਚ ਉਹਨਾਂ ਨੇ ਸਾਨੂੰ ਕਿਤੇ ਨਾ ਕਿਤੇ ਕੋਈ ਨਾ ਕੋਈ ਗਿਆਨ ਦੀ ਗੱਲ ਦੱਸੀ। ਰਾਮਾਇਣ ਦਾ ਪਾਵਨ ਯੋਗ ਵਸ਼ਿਸ਼ਟ, ਪਾਵਨ ਯੋਗ ਵਸ਼ਿਸ਼ਟ ਮਹਾਰਾਮਾਇਣ ਦਾ ਇੱਕ ਇੱਕ ਸ਼ਲੋਕ, ਇੱਕ ਇੱਕ ਸ਼ਬਦ ਆਪਣੇ ਆਪ ਦੇ ਵਿੱਚ ਇੱਕ ਇੱਕ ਗ੍ਰੰਥ ਬਣਨ ਦੀ ਪਾਵਰ ਰੱਖਦਾ ਵਾ।
ਜੀ।
ਇੱਕ ਸ਼ਲੋਕ ਨੂੰ ਲੈ ਕੇ ਹੀ ਆਪਾਂ ਉਹਦਾ ਵਿਖਿਆਨ ਕਰਨਾ ਸ਼ੁਰੂ ਕਰ ਦਈਏ ਨਾ, ਤਾਂ ਉਹੀ ਗ੍ਰੰਥ ਬਣ ਜਾਂਦਾ, ਹੈ ਨਾ।
ਹੂੰ।
ਇੱਕ ਇੱਕ ਹੁੰਦਾ ਗ੍ਰੰਥ, ਇੱਕ ਹੁੰਦਾ ਪੰਥ। ਕੀ ਕਿਹਾ ਭਲਾ ਮੈਂ?
ਇੱਕ ਹੁੰਦਾ ਗ੍ਰੰਥ, ਜੀ।
ਇੱਕ ਹੁੰਦਾ ਪੰਥ। ਹੁਣ ਸੋਚੋ ਕਿ ਜਿੱਥੇ ਪਾਵਨ ਯੋਗ ਵਿਸ਼ਿਸ਼ਟ ਮਹਾਰਾਮਾਇਣ ਗ੍ਰੰਥ ਆ, ਅਤੇ ਗ੍ਰੰਥ ਦੇ ਵਿੱਚੋਂ ਪੰਥ ਨਿਕਲਿਆ।
ਹੂੰ। ਬਿਲਕੁਲ।
ਆਪਾਂ ਛੋਟੇ ਛੋਟੇ ਦਾਇਰਿਆਂ ਵਿੱਚ, ਪੰਥਾਂ ਵਿੱਚ ਵੜ ਗਏ, ਉਹ ਗ੍ਰੰਥ ਨੂੰ ਛੱਡਤਾ।
ਹੂੰ।
ਹੁਣ ਆਪਣੀਆਂ ਆਪਣੀਆਂ ਗੱਲਾਂ ਅਸੀਂ ਮਨ ਘੜਤ ਜਿਹਨੂੰ ਕਹਿ ਸਕਦੇ ਹਾਂ, ਹੈ ਨਾ, ਅਤੇ ਮਿੱਥੀਆਂ ਹੋਈਆਂ ਗੱਲਾਂ ਨੂੰ ਅੱਗੇ ਪ੍ਰਮੋਟ ਕਰਤਾ।
ਜੀ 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 ਜੀ।
ਅਤੇ ਝੂਠ ਕੀ ਕਹਤੇ ਜੈ ਪਹਿਲੇ ਜੈ ਜੈ ਹੋਤੀ ਲੇਕਿਨ ਉਮਰ ਬਹੁਤ ਹੈ ਛੋਟੀ।
ਹੂੰ।
ਝੂਠ ਦੀ ਜੈ ਜੈਕਾਰ ਹੁੰਦੀ ਜ਼ਰੂਰ ਆ, ਲੇਕਿਨ ਉਮਰ ਬਹੁਤ ਛੋਟੀ ਹੁੰਦੀ ਆ।
ਜੀ ਜੀ। ਬਿਲਕੁਲ ਬਿਲਕੁਲ।
ਅਤੇ ਸੱਚ ਜਦੋਂ ਪ੍ਰਗਟ ਹੁੰਦਾ ਨਾ, ਫਿਰ ਸੱਚਾਈ ਪਰ ਪ੍ਰਕਾਸ਼ਮਾਨ ਹੁੰਦੀ। ਹੁਣ ਤੁਹਾਡਾ ਇੱਕ ਸਵਾਲ ਸੀ ਕਿ ਭਗਵਾਨ ਵਾਲਮੀਕੀ ਜੀ ਨੇ ਇੱਥੇ ਕੁਸ਼ਾ ਦੇ ਵਿੱਚ ਪ੍ਰਾਣ ਪਾ ਕੇ ਅਤੇ ਕੁਸ਼ ਤਿਆਰ ਕੀਤਾ, ਹੈ ਨਾ।
ਹੂੰ। ਤਿਆਰ ਕੀਤਾ ਜੀ।
ਉਹ ਕਿਸ ਤਰ੍ਹਾਂ ਤਿਆਰ ਹੋਇਆ, ਉਹ ਕਿਉਂ ਤਿਆਰ ਹੋਇਆ, ਇਹ ਵੀ ਉਹਨਾਂ ਦੀ ਇੱਕ ਲੀਲਾ ਸੀ।
ਜੀ ਜੀ ਬਿਲਕੁਲ।
ਇਸ ਲੀਲਾ ਦੇ ਵਿੱਚ ਕੀ ਸੀ ਕਿ ਮੰਨ ਲਓ ਕਿ ਪਿਓ ਪੁੱਤਰ ਪਿਓ ਦੀ ਲੜਾਈ, ਹੈ ਨਾ, ਉਹ ਖੂਨ ਤੇ ਦੁਨੀਆ 'ਤੇ ਉਹ ਨਹੀਂ ਸੀ ਚਾਹੁੰਦੇ।
ਜੀ।
ਉਹ ਜਿਹੜੀ ਆਤਮਾ ਸੀ ਪਰਮਾਤਮਾ ਦੇ ਕੋਲ ਆਈ ਸੀ, ਜਿਹਨੇ ਮਹਾਤਮਾ ਸ਼ੰਭੁਕ ਰਿਸ਼ੀ ਕਿਹਾ ਜਾਂਦਾ, ਉਹਨਾਂ ਦੀ ਆਤਮਾ ਨੇ ਪਰਮਾਤਮਾ ਦੇ ਚਰਨਾਂ 'ਚ ਪ੍ਰਾਰਥਨਾ ਕੀਤੀ ਅਤੇ ਉਹੀ ਆਤਮਾ ਕੁਸ਼ਾਂ ਵਿੱਚ ਪਾ ਕੇ ਅਤੇ ਕੁਛ ਤਿਆਰ ਕੀਤਾ ਅਤੇ ਉਹ ਯੁੱਧ ਜਿਹੜਾ ਹੋਇਆ ਉਹਨਾਂ ਦਾ ਹੋਇਆ ਵਾ।
ਹੂੰ। ਅੱਛਾ।
ਰਾਮ ਜੀ ਜਿਹੜੇ ਜਿਹੜੇ ਮੂਰਛਿਤ ਹੋਏ ਨੇ, ਉਹ ਕੁਸ਼ ਦੇ ਹੱਥੋਂ ਹੋਏ ਆ।
ਹੂੰ।
ਲਵ ਦਾ ਜੰਗ ਜਿਹੜੀ ਇੱਥੇ ਹੋਈ ਆ, ਉਹ ਹੋਈ ਆ ਇਹ ਆਪਣਾ ਸੈਨਾ ਨਾਲ।
ਠੀਕ ਹੈ।
ਇਸ ਤਰ੍ਹਾਂ ਯਾਨੀ ਕਿ ਬੜੀਆਂ ਚੀਜ਼ਾਂ ਕੁਛ ਆਪਾਂ ਜਦੋਂ ਸਮੁੰਦਰ ਦੇ ਵਿੱਚ ਡੁਬਕੀ ਲਗਾਉਂਦੇ ਨਾ, ਤਾਂ ਉਹ 'ਚ ਬੜੇ ਪ੍ਰਕਾਰ ਦੇ ਰਤਨ ਹੈਗੇ ਆ ਅਤੇ ਜਿਨ੍ਹਾਂ ਦਾ ਕੋਈ ਕੋਈ ਕਈ ਰਤਨ ਇਹੋ ਜਿਹੇ ਹੈਗੇ ਜਿਨ੍ਹਾਂ ਦਾ ਕਿਸੇ ਨੂੰ ਜ਼ਿਕਰ ਹੀ ਨਹੀਂ ਅੱਜ ਤੱਕ ਵੀ।
ਹੂੰ। ਬਿਲਕੁਲ। ਹੂੰ।
ਉਹ ਜਦੋਂ ਆਪਾਂ ਸੰਸਾਰ 'ਚ ਆਉਂਦੇ ਆ, ਉਹ ਗੱਲਾਂ ਬਾਤਾਂ ਤਾਂ ਉਹ ਫਿਰ ਕੋਈ ਕੋਈ ਨਾ ਕੋਈ ਨਵੀਂ ਲਾਈਟ ਲੈ ਕੇ ਆਉਂਦੇ ਆ, ਰੋਸ਼ਨੀ ਲੈ ਕੇ ਆਉਂਦੇ ਆ।
ਗੱਲ ਨਿਕਲ ਕੇ ਆਉਂਦੀ, ਬਿਲਕੁਲ। ਹੂੰ।
ਉਹ ਜਦੋਂ ਸਾਨੂੰ ਪ੍ਰਾਪਤ ਹੁੰਦੇ ਆ ਤਾਂ ਇਹ ਹੈਰਾਨ ਹੁੰਦੇ ਵੀ ਯਾਰ ਇਹ ਚੀਜ਼ ਤਾਂ ਆਪਾਂ ਕਦੀ ਸੁਣੀ ਨਹੀਂ ਸੀ, ਦੇਖੀ ਨਹੀਂ ਸੀ।
ਹੂੰ।
ਅਤੇ ਜਦੋਂ ਸੰਤ ਮਹਾਂਪੁਰਸ਼ਾਂ ਦੇ ਸਾਨਿਧਿਆਂ ਦੇ ਵਿੱਚ ਆਪਾਂ ਜਾਂਦੇ ਹਾਂ, ਉਹ ਫਿਰ ਸੰਤ ਮਹਾਂਪੁਰਸ਼ ਜਦੋਂ ਸਾਨੂੰ ਇਸ ਦੇ ਬਾਰੇ ਪੂਰਾ ਗਿਆਤ ਦਿੰਦੇ ਆ, ਗਿਆਨ ਦਿੰਦੇ ਆ, ਫਿਰ ਪਤਾ ਲੱਗਦਾ।
ਹੂੰ।
ਹੁਣ ਤੁਸੀਂ ਦੇਖੋ ਇੱਥੇ ਬਾਹਰ ਕਿੰਨੇ ਮੰਦਰ ਬਣੇ ਦੇ ਆ, ਇਹ ਉਸ ਲਈ ਥੋੜ੍ਹੀ ਸੀ।
ਬਿਲਕੁਲ। ਹੂੰ।
ਅੱਜ ਜੇ ਮੰਨ ਲਓ ਇਹ ਉਸ ਥੋੜ੍ਹੀ ਸੀ, ਇਹ ਅੱਜ ਵਾ।
ਬਿਲਕੁਲ।
ਲੇਕਿਨ ਜਿੰਨੇ ਵੀ, ਮੈਂ ਇਹ ਨਹੀਂ ਇੱਕ ਮੰਦਰ ਦੀ ਗੱਲ, ਸਾਰਿਆਂ ਦੀ ਗੱਲ ਕਰਦਾ ਜਿੰਨੇ ਵੀ ਆ, ਲੇਕਿਨ ਇੱਥੇ ਯੂਨੀਵਰਸਿਟੀ ਬਣਨੀ ਬਹੁਤ ਜ਼ਰੂਰੀ ਆ, ਤਾਂ ਕਿ ਭਗਵਾਨ ਵਾਲਮੀਕੀ ਜੀ ਮਹਾਰਾਜ ਬਾਰੇ ਪਤਾ ਲੱਗੇ ਕਿ ਰਮਾਇਣ ਕੀ ਆ ਔਰ ਪਾਵਨ ਯੋਗ ਵਸ਼ਿਸ਼ਟ ਕੀ ਆ।
ਜੀ ਜੀ। ਹੂੰ। ਬਿਲਕੁਲ।
ਇਹ ਦੋ ਗ੍ਰੰਥ ਆ, ਠੀਕ ਹੈ, ਅਲੱਗ ਅਲੱਗ ਆ।
ਹੂੰ। ਹੂੰ।
ਇੱਕ ਕੀ ਆ, ਜਿਸ ਤਰ੍ਹਾਂ ਕਬੀਰ ਜੀ ਦਾ ਇੱਕ ਸ਼ਲੋਕ ਆ ਨਾ, ਏਕ ਰਾਮ ਦਸ਼ਰਥ ਕਾ ਬੇਟਾ, ਏਕ ਰਾਮ
ਦਸ਼ਰਥ ਕਾ ਬੇਟਾ।
ਏਕ ਰਾਮ ਘਟ ਘਟ ਮੇ ਲੇਟਾ, ਏਕ ਰਾਮ ਕਾ ਸਕਲ ਪਸਾਰਾ, ਏਕ ਰਾਮ ਸਭ ਸੇ ਨਿਆਰਾ।
ਹੂੰ। ਹੂੰ।
ਹੁਣ ਦੱਸੋ ਆਪਾਂ ਕਿਸ ਰਾਮ ਦੀ ਗੱਲ ਕਰਦੇ ਹਾਂ? ਇੱਕ ਰਾਮ ਤੇ ਰਾਜਾ ਦਸ਼ਰਥ ਦਾ ਪੁੱਤਰ ਹੋਇਆ, ਹੈ ਨਾ, ਜੋ ਅਯੋਧਿਆਪੁਰੀ ਨਗਰੀ ਦਾ ਰਾਜਕੁਮਾਰ ਹੋਇਆ, ਹੈ ਨਾ, ਸੀਤਾ ਮਾਤਾ ਦਾ ਪਤੀ ਹੋਇਆ।
ਹੂੰ।
ਇੱਕ ਰਾਮ ਤੇ ਉਹ ਹੋਏ ਨੇ।
ਜੀ।
ਇੱਕ ਰਾਮ ਕਿਉਂ ਨਾ ਹਮਾਰਾ ਮਨ, एक राम हमारा मन है जो हमारे और प्रभु के मिलन में सबसे बड़ी रुकावट है।
ਜੀ।
ਮੰਨ ਲਓ ਕਿ ਤੁਸੀਂ ਅੰਤਰਮੁਖੀ ਹੁੰਦੇ ਆ, ਧਿਆਨ ਲਾਉਂਦੇ ਆ ਅਤੇ ਮਨ ਕਦੀ ਸਾਨੂੰ ਇੱਧਰ ਲਿਜਾ ਰਿਹਾ, ਮਨ ਕਦੀ ਸਾਨੂੰ ਉੱਧਰ ਲਿਜਾ ਰਿਹਾ, ਮਨ ਕਿਤੇ ਨਾ ਕਿਤੇ ਭਟਕਾਉਂਦਾ ਹੀ ਪਿਆ ਸਾਨੂੰ, ਹੈ ਨਾ। ਉਹ ਕਹਿੰਦੇ ਨੇ ਮਨ ਜਿੱਤੇ ਜਗ ਜਿੱਤੇ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੁੰਦਾ ਹੈ ਨਾ, ਹੈ ਨਾ।
ਜੀ। ਮਨ ਜੀਤੇ ਜਗਜੀਤ।
ਇੱਕ ਗੀਤ ਵੀ ਆ, ਭਜਨ ਵੀ ਆ, ਹੈ ਨਾ, ਮਨ ਹੀ ਈਸ਼ਵਰ ਮਨ ਹੀ ਦੇਵਤਾ, ਮਨ ਸੇ ਬੜਾ ਨਾ ਕੋਏ, ਏਕ ਰਾਮ तो हमारा मन है और एक राम काल है, एक राम काल है जो ये तीनों मंडलों का स्वामी है, जिसके अंदर अंड पिंड मंडल काम कर रहे हैं।
ਹੂੰ। ਬਿਲਕੁਲ। ਕਾਲ। ਹੂੰ।
ये काल की आज्ञा से ही ये तीनों मंडल काम कर रहे हैं।
ਬਿਲਕੁਲ।
एक राम संतों का राम है, एक राम संतों का राम है, वो उसे राम नहीं, उसे नाम कहते हैं, शब्द कहते हैं, कलमा कहते हैं, होली वर्ड कहते हैं, जिसे गुरु नानक देव जी ने क्लियर किया है कि शब्दे धरती शब्द आकाश, शब्दो शब्द भयो प्रकाश, सकल सृष्टि ਸਰਬ ਕੇ ਪਾਸੇ, ਨਾਨਕ ਸਰਬ ਘਟੇ ਘਟ ਆਸੇ।
ਸੰਤ।
ਇਹ ਸ਼ਬਦ ਦਾ ਹੀ ਪਸਾਰਾ ਹੈ। ਸ਼ਬਦ ਹੀ ਸੁਣ ਰਿਹਾ, ਸ਼ਬਦ ਹੀ ਬੋਲ ਰਿਹਾ, ਸੂਰਜ ਵੀ ਸ਼ਬਦ ਆ, ਸਾਰੀ ਚੀਜ਼ ਸ਼ਬਦ ਦੇ ਨਾਲ ਚਲਾਇਮਾਨ ਆ। ਆਪਾਂ ਕਿਸੇ ਵੀ ਚੀਜ਼ 'ਚ ਚੱਲ ਜਾਈਏ ਨਾ ਤੇ ਸਾਨੂੰ ਉੱਥੋਂ ਗੂੰਜ ਸੁਣਾਈ ਦਿੰਦੀ ਆ।
ਬਿਲਕੁਲ।
ਜਦੋਂ ਉਹ ਅੰਤਰਮੁਖੀ ਸਾਡੇ ਕੰਨ ਖੁੱਲ੍ਹ ਜਾਂਦੇ ਨਾ, ਹੁਣ ਦੋ ਕੰਨ ਆ ਸਾਡੇ, ਇੱਕ ਤਾਂ ਇਹ ਨਾ ਸਾਨੂੰ ਦਿਖਾਈ ਦੇ ਰਹੇ, ਇਹਨਾਂ ਦੇ ਰਾਹੀਂ ਆਪਾਂ ਬਾਹਰਲੀ ਦੁਨੀਆ ਦੇਖ ਸੁਣਦੇ ਹਾਂ,
ਹੂੰ। ਜੀ। ਹੂੰ।
ਹੈ ਨਾ।
ਹੂੰ।
ਅਤੇ ਇੱਕ ਕੰਨ ਸਾਡੇ ਕਿਹੜੇ ਅੰਤਰ ਦੇ ਕੰਨ ਆ, ਉਹਨਾਂ ਦੇ ਨਾਲ ਜਦੋਂ ਆਪਾਂ ਅੰਮ੍ਰਿਤ ਵੇਲੇ, ਜਿਹਨੂੰ ਬ੍ਰਹਮ ਮਹੂਰਤ ਕਿਹਾ ਜਾਂਦਾ, ਤਿੰਨ ਵਜੇ ਜਾਂ ਚਾਰ ਵਜੇ ਬਹਿੰਦੇ ਹਾਂ ਅਤੇ ਉਹ ਗੂੰਜ ਸੁਣਦੇ ਆ, ਉਹਦੇ ਵਿੱਚ ਜਿਹੜੀ ਗੂੰਜ ਸਾਨੂੰ ਸੁਣਾਈ ਦਿੰਦੀ ਨਾ, ਇੱਕ ਓਂਕਾਰ,
ਹੂੰ। ਜੀ।
ਹੈ ਨਾ, ਉਹ ਗੂੰਜ ਨੂੰ ਸੁਣਨ ਦਾ ਆਨੰਦ ਜਿਹੜਾ ਨਾ ਪ੍ਰਾਪਤ ਕਰਨਾ, ਇਹਨੂੰ ਆਤਮਾ ਦਾ ਸਾਖਸ਼ਾਤਕਾਰ ਦਰਸ਼ਨ ਕਿਹਾ ਜਾਂਦਾ।
ਅੱਛਾ ਮਹੰਤ ਜੀ, ਸੁਣਨ ਦੇ ਵਿੱਚ ਇਹ ਵੀ ਆਇਆ ਕਿ ਜਦੋਂ Ram MANDIR ਦਾ ਨਿਰਮਾਣ ਹੋਣਾ ਸੀ, ਕਈ ਜਗ੍ਹਾ 'ਤੇ ਉੱਥੇ ਮੰਦਰ ਸੀਗੇ, ਮਸਜਿਦ ਸੀਗੇ, ਲੋਕਾਂ ਦੇ ਕਾਰੋਬਾਰ ਸੀਗੇ, ਦੁਕਾਨਾਂ ਸੀਗੀਆਂ, ਉਹ ਪਹਿਲਾਂ ਢਾਈਆਂ ਗਈਆਂ ਉਸ ਸਥਾਨ ਤੋਂ। ਲੋਕਾਂ ਦਾ ਕਾਰੋਬਾਰ ਵੀ ਘਟਿਆ, ਬੰਦ ਹੋ ਗਿਆ, ਮੰਦਰ ਵੀ ਢਾਏ ਗਏ, ਮਸਜਿਦ ਵੀ ਢਾਈਆਂ ਗਈਆਂ। ਸੋ ਇਹ ਚੀਜ਼ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਇਹ ਚੀਜ਼ ਨੂੰ ਆਪਾਂ ਕੀ ਦੇਖਦੇ ਹਾਂ, ਇਹਦੇ 'ਚ ਵਾਸਤੇ ਤਾਂ ਆਪਾਂ ਕੋਈ ਸ਼ਬਦ ਹੀ ਨਹੀਂ ਕਹਿ ਸਕਦੇ।
ਹੂੰ।
ਨੁਕਸਾਨ ਤਾਂ ਨੁਕਸਾਨ ਹੀ ਹੈ ਜਿਹਦਾ ਵੀ ਹੋਇਆ, ਕੋਈ ਵੀ ਆ।
ਬਿਲਕੁਲ।
ਕਹਿੰਦੇ ਨਾ ਮੰਦਰ ਢਾਹ ਦਿਓ, ਮਸਜਿਦ ਢਾਹ ਦਿਓ, ਹੈ ਨਾ, ਕਿਸੇ ਦਾ ਦਿਲ ਨਾ ਢਾਓ।
ਹੂੰ।
ਜਿੱਥੇ ਦਿਲਬਰ ਰਹਿੰਦਾ ਵਾ, ਉਹ ਦਿਲਬਰ ਇੱਕੋ ਹੀ ਆ, ਪਰਮਾਤਮਾ ਵਾ, ਧਰਤੀ ਆਸਮਾਨ ਨੂੰ ਚਲਾਉਣ ਵਾਲਾ ਵਾ, ਹੈ ਨਾ। ਕਿੰਨੇ ਜੀਅ ਪ੍ਰਾਣੀ ਧਰਤੀ ਆਸਮਾਨ ਦੇ ਵਿੱਚ ਰਹਿ ਰਹੇ ਆ, ਤੇ ਸਭ ਦਾ ਮਾਲਕ ਤਾਂ ਇੱਕੋ ਹੀ ਆ ਨਾ, ਵਹੀ ਇੱਕ ਬ੍ਰਹਮ।
ਬਿਲਕੁਲ।
ਤਾਂ ਵਹੀ ਇੱਕ ਬ੍ਰਹਮ ਨੇ ਕਿਤੇ ਵੀ ਇਹੋ ਗੱਲ ਕਹੀ ਆ ਕਿ ਇੱਕੋ ਹੀ ਆ, ਇੱਕੋ ਹੀ ਰਸਤਾ ਸਾਡਾ ਆਉਣ ਦਾ ਅਤੇ ਇੱਕੋ ਹੀ ਰਸਤਾ ਜਾਣ ਦਾ, ਕੋਈ ਰਸਤਾ ਉਹਨੇ ਦੋ ਨਹੀਂ ਬਣਾਏ।
ਹੂੰ। ਜਾਂਦਾ ਹੈ।
ਅਸੀਂ ਇੱਥੇ ਆ ਕੇ ਦੁਨੀਆ ਦੇ ਉੱਤੇ ਨਾ ਆਪਣੋ ਆਪਣੀ ਢੇਕੀਆਂ ਜਿਹਨੂੰ ਕਹਿ ਸਕਦੇ ਹਾਂ, ਅਸੀਂ ਚਲਾਉਣੀਆਂ ਪ੍ਰਾਰੰਭ ਕਰਤੀਆਂ, ਜਿਹਦੇ ਨਾਲ ਨਹੀਂ ਮੇਰੀ ਹੋਂਦ ਰਵੇ, ਮੇਰੀ ਹੋਂਦ ਰਵੇ, ਮੇਰੀ ਹੋਂਦ ਰਵੇ।
ਹੂੰ।
ਅਤੇ ਇੱਥੇ ਕਿਸੇ ਦੀ ਹੋਂਦ ਨਹੀਂ ਆ।
ਹੂੰ।
ਸਿਕੰਦਰ ਆਇਆ,
ਉਹ ਵੀ ਚਲਾ ਗਿਆ, ਖਾਲੀ ਹੱਥ ਗਿਆ।
ਠੀਕ ਹੈ ਨਾ, ਉਹਨੇ ਵੀ ਤੁਸੀਂ ਦੇਖੋ ਦੁਨੀਆ ਦੇ ਉੱਤੇ ਇਹੋ ਕਿਹਾ, ਉਹਨੇ ਆਪਣੇ ਬੰਦਿਆਂ ਨੂੰ ਵੀ ਇਹ ਗੱਲ ਕਹੀ ਵੀ ਯਾਰ ਆਪਾਂ ਉਸ ਧਰਤੀ 'ਤੇ ਆਏ ਜਿਸ ਦੀ ਧਰਤੀ ਸੋਨਾ ਚਾਂਦੀ ਉਗਲਦੀ ਆ, ਅਤੇ ਤੁਹਾਡੇ ਸਾਰਿਆਂ ਦੇ ਦਿਲ ਘਬਰਾ ਗਏ ਇੱਥੇ ਆ ਕੇ।
ਬਿਲਕੁਲ। ਹੂੰ। ਹੂੰ।
ਯਾਨੀ ਕਿ ਇਸ ਪਾਵਨ ਧਰਤੀ ਦੇ ਉੱਤੇ ਆ ਕੇ ਨਾ ਸੱਚਾਈ ਹੈਗੀ ਆ, ਜਿਹੜੀ ਸੱਚਾਈ ਦਾ ਪਹਿਰਾ ਹੈ ਅੱਜ ਪੂਰੇ ਵਿਸ਼ਵ ਦੇ ਵਿੱਚ, ਜਿਹਨੂੰ ਆਪਾਂ ਗੁਰੂ ਗ੍ਰੰਥ ਸਾਹਿਬ ਵੀ ਕਹਿ ਸਕਦੇ ਹਾਂ, ਰਮਾਇਣ ਵੀ ਕਹਿ ਸਕਦੇ ਹਾਂ, ਕੋਈ ਵੀ ਚੀਜ਼ ਆਪਣਾ ਧਾਰਮਿਕ ਜਿਹਨੂੰ ਅਧਿਆਤਮਿਕਤਾ ਚੀਜ਼ਾਂ ਕਹਿੰਦੇ, ਉਹ ਰਮਾਇਣ ਇੱਥੇ ਇੱਥੇ ਕਿਉਂ, ਇੰਡੀਆ 'ਚ ਹੀ ਕਿਉਂ?
ਬਿਲਕੁਲ। ਹੂੰ। ਜੀ। ਹੂੰ।
ਇਹ ਮੈਨੂੰ ਇੰਗਲੈਂਡ 'ਚ ਵੀ ਸਵਾਲ ਪੁੱਛਿਆ ਗਿਆ ਸੀ ਇੱਕ ਵਾਰ ਦੋ ਹਜ਼ਾਰ ਛੇ ਦੇ ਵਿੱਚ, ਮੈਨੂੰ ਇੰਗਲੈਂਡ 'ਚ ਪੁੱਛਿਆ ਵੀ ਇਹ ਦੱਸੋ ਜੀ ਮਹਾਂਪੁਰਸ਼ੋ, ਤੁਸੀਂ ਇੰਡੀਆ ਤੋਂ ਆਏ ਆ, ਭਾਰਤ ਦੀ ਧਰਤੀ ਤੋਂ ਆਏ ਆ,
ਹੂੰ। ਜੀ।
ਅਤੇ ਜਿੰਨੇ ਵੀ ਦੇਵੀ ਦੇਵਤਾ, ਪੀਰ ਫਕੀਰ, ਔਲੀਏ, ਜੋ ਕੁਛ ਵੀ, ਵਾਹਿਗੁਰੂ ਜੋ ਵੀ ਹੈ ਨਾ ਦੁਨੀਆ 'ਤੇ, ਇਹ ਇੰਡੀਆ 'ਚ ਹੀ ਕਿਉਂ ਆ?
ਜੀ
ਦੱਸੋ ਤੁਸੀਂ, ਤੁਸੀਂ ਸਵਾਲ ਦੇ, ਮੈਂ ਤੁਹਾਨੂੰ ਪੁੱਛ ਰਿਹਾ ਹੁਣ।
ਕਹਿ ਸਕਦੇ ਜੇਕਰ ਅੱਜ ਆਪਾਂ ਇਸ ਪਾਵਨ ਪਵਿੱਤਰ ਧਰਤੀ 'ਤੇ ਹੈਗੇ ਹਾਂ, ਭਾਰਤ ਦੀ ਧਰਤੀ 'ਤੇ ਹੈਗੇ ਹਾਂ, ਹਰ ਇੱਕ ਸਾਂਝਾ ਧਰਮ ਆ, ਤੇ ਅੱਜ ਮਾਣ ਮਹਿਸੂਸ, ਫਖਰ ਮਹਿਸੂਸ ਜ਼ਰੂਰ ਕਰਦੇ ਹਾਂ।
ਨਹੀਂ, ਇਹ ਚੀਜ਼ ਨਹੀਂ ਆ। ਅਸਲ 'ਚ ਗੱਲ ਕੀ ਆ, ਉਹਨਾਂ ਨੇ ਜੀ ਮੈਨੂੰ ਤੇ ਤੁਸੀਂ ਤੇ ਗੱਲ ਨੂੰ ਚਲੋ ਤੁਸੀਂ ਵੀ ਆਪਣੇ ਤਰੀਕੇ ਨਾਲ ਠੀਕ ਆ, ਲੇਕਿਨ ਕੀ ਆ ਕਿ ਜਿੱਥੇ ਆਸਥਾ ਹੁੰਦੀ ਆ ਉੱਥੇ ਪਰਮਾਤਮਾ ਹੁੰਦੇ ਆ।
ਹੂੰ ਹੂੰ ਵਿਸ਼ਵਾਸ ਦੀ ਗੱਲ ਹੈ।
ਵਿਸ਼ਵਾਸ ਦੀ ਗੱਲ ਆ। ਇੰਡੀਆ ਦੀ ਧਰਤੀ ਦੇ ਉੱਤੇ ਲੋਕਾਂ 'ਚ ਅੱਜ ਵੀ ਮੈਂ ਉਸ ਧਰਤੀ ਤੋਂ ਮੈਂ ਕਿਹਾ ਆਇਆ ਵਾਂ
ਹੂੰ
ਜਿਸ ਧਰਤੀ ਦੇ ਉੱਤੇ ਅੱਜ ਵੀ ਪੱਥਰ ਨੂੰ ਭਗਵਾਨ ਮੰਨਿਆ ਜਾਂਦਾ, ਕਿਉਂਕਿ ਸਾਡੀ ਆਸਥਾ ਵਾ, ਸਾਡੀ ਸ਼ਰਧਾ।
ਬਿਲਕੁਲ। ਹੂੰ ਜੀ
ਇਸ ਕਾਰਨ ਜਿੱਥੇ ਆਸਥਾ ਸ਼ਰਧਾ ਹੁੰਦੀ ਹੈ ਉੱਥੇ ਦੇਵੀ ਦੇਵਤਾ, ਪੀਰ ਫਕੀਰ, ਔਲੀਏ, ਵਾਹਿਗੁਰੂ ਵੀ। ਤੁਹਾਡੇ ਸੰਸਕਾਰਾਂ 'ਚ ਉਹ ਆਸਥਾ ਹੀ ਨਹੀਂ ਹੈਗੀ ਤਾਂ ਕਿਵੇਂ ਹੋ ਸਕਦਾ?
ਹੂੰ
ਯਾਨੀ ਕਿ ਉਹਨਾਂ ਨੇ ਅਖਬਾਰ ਦੇ ਵਿੱਚ ਬੜੀ ਵੱਡੀ ਮੇਰੀ ਫੋਟੋ ਦੇ ਕੇ ਅਤੇ ਪੂਰੀ ਇਹ ਦਿੱਤੀ, ਜਿੱਥੇ ਆਸਥਾ ਹੁੰਦੀ ਉੱਥੇ ਪਰਮਾਤਮਾ ਵੀ ਹੁੰਦੇ ਆ।
ਹੂੰ
ਅਤੇ ਇਸ ਕਾਰਨ ਸਾਨੂੰ ਸੰਸਕਾਰ ਜਿਹੜੇ ਨਾ, ਜਿਸ ਤਰ੍ਹਾਂ ਯੋਗ ਵਸ਼ਿਸ਼ਟ ਰਮਾਇਣ 'ਚੋਂ ਮਿਲਦੇ ਆ, ਬੜੇ ਗ੍ਰੰਥ ਸਾਡੇ ਐਸੇ ਆ ਜਿਨ੍ਹਾਂ 'ਚ ਵਿੱਚ ਸਾਨੂੰ ਇਹ ਸੰਸਕਾਰ ਮਿਲਦੇ ਆ।
ਸੋ ਮਹੰਤ ਜੀ, ਹੁਣ ਆਖਰੀ ਸਵਾਲ ਮੇਰਾ ਇਹ ਰਹੇਗਾ, ਤੁਸੀਂ ਜਾ ਰਹੇ ਹੋ ਉੱਥੇ, ਤੁਹਾਨੂੰ ਸੱਦਾ ਪੱਤਰ ਮਿਲਿਆ, Ayodhya ਦੀ ਪਾਵਨ ਪਵਿੱਤਰ ਧਰਤੀ 'ਤੇ ਜਾਓਗੇ, ਕਿੰਨੇ ਕੁ ਮਾਣ ਮਹਿਸੂਸ ਵਾਲੀ ਗੱਲ ਹੈ, ਕਿਉਂਕਿ ਸਿਰਫ ਅੰਮ੍ਰਿਤਸਰ ਦੇ ਵਿੱਚੋਂ ਇਕਲੌਤੇ ਤੁਸੀਂ ਹੋ ਜਿਨ੍ਹਾਂ ਨੂੰ ਤੁਹਾਡਾ ਸੱਤਰ ਸੱਦਾ ਪੱਤਰ ਮਿਲਿਆ ਹੈ।
ਨਹੀਂ, ਮਾਣ ਪੱਤਰ ਤਾਂ ਮਹਿਸੂਸ ਤਾਂ ਹੁੰਦਾ ਹੀ ਹੈ ਨਾ।
ਜੀ
ਇੱਕ ਰੂਹਾਨੀਅਤ ਚੀਜ਼ ਨੂੰ ਮੇਰੇ ਖਿਆਲ ਨਾਲ ਕੋਈ ਨਹੀਂ ਸਮਝ ਸਕਿਆ।
ਬਿਲਕੁਲ।
ਉਹਨੂੰ ਸਮਝਣ ਦਾ ਮਤਲਬ ਕੀ ਹੁੰਦਾ ਕਿ ਜਿਹੜੇ ਸ਼ੁੱਧ ਸ਼ਕਤੀਆਂ ਹੁੰਦੀਆਂ ਨੇ, ਜਦੋਂ ਸ਼ੁੱਧ ਸ਼ਕਤੀਆਂ ਦੇ ਵਾਈਬ੍ਰੇਸ਼ਨ ਜਿਹੜੇ ਹੁੰਦੇ, ਉਹ ਵਾਈਬ੍ਰੇਸ਼ਨ ਜਿਹਨੂੰ ਸੂਖਸ਼ਮ ਕਿਹਾ ਜਾਂਦਾ, ਉਹ ਵਾਈਬ੍ਰੇਸ਼ਨ ਤੁਹਾਡੇ ਕੰਮ ਕਰਦੇ ਆ।
ਹੂੰ ਹੂੰ ਬਿਲਕੁਲ।
ਉਹ ਜਦੋਂ ਕੰਮ ਕਰਦੇ ਆ ਨਾ, ਤਾਂ ਲੋਕ ਇਸ ਚੀਜ਼ ਦੇ ਵਿੱਚ ਹੁਣ ਅਸੀਂ ਆਉਂਦੇ ਆ ਸੇਵਾ ਕਰਨੇ, ਠੀਕ ਆ।
ਹੂੰ
ਇਹ ਜਿਹੜੇ ਵਾਈਬ੍ਰੇਸ਼ਨ ਆ ਨਾ, ਉਹਨਾਂ ਦੇ ਤੱਕ ਪਹੁੰਚੇ, ਉਹਨਾਂ ਲੋਕਾਂ ਨੂੰ ਉਹਨਾਂ ਨੇ ਵਾਈਬ੍ਰੇਸ਼ਨਾਂ ਨੇ ਇੱਧਰ ਧਿਆਨ ਦਵਾਇਆ, ਯਾਰ ਆਹ ਬੰਦਾ ਵੀ ਹੈਗਾ ਜੇ, ਹੈ ਨਾ, ਜਿਹੜਾ ਬੰਦਗੀ ਕਰਦਾ, ਇਹ ਬੰਦਾ ਵੀ, ਨਹੀਂ ਤਾਂ ਸਾਡੇ ਬੰਦੇ ਨੂੰ ਕੌਣ ਪੁੱਛਦਾ ਸੀ?
ਜੀ ਜੀ ਹੂੰ ਬਿਲਕੁਲ।
ਬੰਦਗੀ ਤੋਂ ਬਿਨਾਂ ਬੰਦਾ ਬੇਕਾਰ ਨਕਾਰਾ ਹੈ, ਅਤੇ ਜਿਹੜਾ ਬੰਦਗੀ ਕਰਦਾ ਉਹ ਹੀ ਬੰਦਾ ਵਾ, ਨਹੀਂ ਤਾਂ ਗੰਦੇ ਦਾ ਗੰਦਾ ਵਾ, ਹੈ ਨਾ।
ਹੂੰ ਹੂੰ ਜੀ ਧੰਨਵਾਦ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਸਮਾਂ ਦਿੱਤਾ। ਤਾਂ ਬਿਲਕੁਲ ਇਹ ਸੀਗੇ ਸਾਡੇ ਨਾਲ ਇਸ ਅਸਥਾਨ ਦੇ ਪ੍ਰਮੁੱਖ ਸੇਵਾਦਾਰ ਮਹੰਤ ਬਬਲਾ ਦਾਸ ਜੀ, ਜਿਨ੍ਹਾਂ ਨੇ ਅੱਜ ਇੱਥੋਂ ਦਾ ਇਤਿਹਾਸ ਵੀ ਦੱਸਿਆ ਤੇ ਜਿਨ੍ਹਾਂ ਨੂੰ ਉਚੇਚੇ ਤੌਰ 'ਤੇ ਸੱਦਾ ਪੱਤਰ ਵੀ ਮਿਲਿਆ, Ayodhya ਦੇ ਵਿੱਚ ਪਹੁੰਚਣਗੇ। ਸੋ ਕੱਲ੍ਹ ਨੂੰ ਅਠਾਰਾਂ ਤਰੀਕ ਨੂੰ ਦਿੱਲੀ ਲਈ ਰਵਾਨਾ ਹੋਣਗੇ, ਜਿੱਥੋਂ Ayodhya ਦੀ ਇਹਨਾਂ ਦੀ ਫਲਾਈਟ ਰਹੇਗੀ ਤੇ ਉਸ ਪਵਿੱਤਰ ਦਿਹਾੜੇ ਦੇ ਵਿੱਚ ਜਾ ਕੇ ਸ਼ਾਮਲ ਵੀ ਹੋਣਗੇ। ਸੋ ਕਹਿ ਲਈਏ ਕਿ ਪੂਰੇ ਦੇਸ਼ ਦੇ ਵਿੱਚ ਉਸ ਦਿਨ ਨੂੰ ਦੇਸੀ ਘਿਓ ਦੇ ਦੀਵਿਆਂ ਨਾਲ ਬਾਲ ਕੇ ਉਹ ਦਿਨ ਮਨਾਇਆ ਜਾਏਗਾ। ਸੋ ਕਾਫੀ ਲੰਬੇ ਸਮੇਂ ਤੋਂ ਲੋਕਾਂ ਨੂੰ ਇੰਤਜ਼ਾਰ ਸੀਗਾ ਕਦੋਂ RAM MANDIR ਦਾ ਨਿਰਮਾਣ ਹੋਏਗਾ, ਕਦੋਂ ਉਸ ਦਾ ਉਦਘਾਟਨ ਹੋਏਗਾ, ਤੇ ਸੋ ਅਸੀਂ ਉਸ ਪਾਵਨ ਪਵਿੱਤਰ ਧਰਤੀ 'ਤੇ ਜਾ ਕੇ ਨਤਮਸਤਕ ਹੋਵਾਂਗੇ। ਸੋ ਬਾਈ ਤਰੀਕ ਨੂੰ ਉਦਘਾਟਨ ਹੋਣ ਜਾ ਰਿਹਾ, ਜਿੱਥੇ ਨਰਿੰਦਰ ਮੋਦੀ ਵੀ ਪਹੁੰਚਣਗੇ, ਹੋਰ ਵੀ ਕਹਿ ਲਈਏ ਕਿ ਅਲੱਗ-ਅਲੱਗ ਸ਼ਹਿਰਾਂ ਦੇ ਅਲੱਗ-ਅਲੱਗ ਦੇਸ਼ਾਂ ਵਿਦੇਸ਼ਾਂ ਤੋਂ ਵੀ ਲੋਕ ਪਹੁੰਚਣਗੇ, ਜਿੱਥੇ ਉੱਥੇ ਉਦਘਾਟਨ ਹੋਏਗਾ ਤੇ ਅਲੱਗ-ਅਲੱਗ ਲੋਕ ਜਾ ਕੇ ਉਸ ਜਗ੍ਹਾ ਤੇ ਸ਼ਮੂਲੀਅਤ ਕਰਨਗੇ। ਸੋ ਜੁੜੇ ਰਹੋ scroll punjab ਦੇ ਨਾਲ, ਮੈਂ ਤੁਹਾਡੇ ਨਾਲ ਸਿਮਰਦੀਪ ਸਿੰਘ ਅੰਮ੍ਰਿਤਸਰ।